ਅੱਜ ਤੁਹਾਨੂੰ ਮਿਲਾਨ ਜਾ ਰਹੇ ਹਾਂ ਫਾਜ਼ਿਲਕਾ ਦੇ ਜਨ ਨਾਇਕ ਕਹੇ ਜਾਣ ਵਾਲੇ, ਫਾਜ਼ਿਲਕਾ ਦੇ ਸਪੂਤ ਕਹੇ ਜਾਣ ਵਾਲੇ, ਫਾਜ਼ਿਲਕਾ ਦੇ ਰਾਖੇ ਜਾਂ ਫਾਜ਼ਿਲਕਾ ਦੇ ਜਿਨ੍ਹਾਂ ਨੇ ਆਪਣਾ ਸਭ ਕੁਝ ਦਾਅ ਤੇ ਲਾਤਾ ਤੇ ਆਪਦੀ ਸਰਕਾਰ ਦੇ ਵਿੱਚ ਮਰਨ ਵਰਤ ਤੇ ਬੈਠ ਕੇ ਫਾਜ਼ਿਲਕਾ ਨੂੰ ਜ਼ਿਲ੍ਹਾ ਬਣਾਇਆ। ਇੱਕ ਇਹੋ ਜਿਹੇ ਇਨਸਾਨ ਜਿਨ੍ਹਾਂ ਨੂੰ ਕੋਈ ਨਾਮ ਦੇ ਮੁਹਤਾਜ ਨਹੀਂ। ਇੱਕ ਵੱਡੀ ਗੱਲ ਵੇਖਣ ਨੂੰ ਮਿਲੀ ਕਿ ਪਰਿਵਾਰਵਾਦ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਇਨਸਾਨ ਜਾਂ ਰਾਜਨੀਤੀ 'ਚ ਉਹਨਾਂ ਦੇ ਨਾਲ ਨਹੀਂ ਆਇਆ। ਉਹਨਾਂ ਨੇ ਖੁਦ ਆਪ ਇਕੱਲੇ ਅੱਗੇ ਹੋ ਕੇ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕੀਤੀ। ਉਹਨਾਂ ਦਾ ਨਾਮ ਹੈ ਚੌਧਰੀ ਸੁਰਜੀਤ ਕੁਮਾਰ ਜਿਆਣੀ ਅਤੇ ਭਾਜਪਾ ਦੇ ਵਿੱਚ ਉਹ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਨ ਅਤੇ ਫਾਜ਼ਿਲਕਾ ਦੇ ਦੇ ਨਾਮ ਲਈ ਉਹਨਾਂ ਨੇ ਫਾਜ਼ਿਲਕਾ ਤੋਂ ਲੈ ਕੇ ਦਿੱਲੀ ਤੱਕ ਫਾਜ਼ਿਲਕਾ ਦਾ ਨਾਮ ਕੀਤਾ। ਆਪਾਂ ਉਹਨਾਂ ਨਾਲ ਗੱਲ ਕਰਨ ਜਾ ਰਹੇ ਹਾਂ। ਨਮਸਕਾਰ ਜਿਆਣੀ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਜਿਆਣੀ ਸਾਹਿਬ, ਸਾਰਿਆਂ ਨਾਲੋਂ ਵੱਡੀ ਗੱਲ ਕਿ ਕੀ ਭਾਜਪਾ ਬਦਲ ਗਈ ਹੈ, ਵੀ ਜਿਵੇਂ ਨਵੀਂ ਘੁਸਪੈਠ ਹੋ ਰਹੀ ਹੈ ਭਾਜਪਾ 'ਚ, ਕਾਂਗਰਸੀਆਂ ਦੀ ਘੁਸਪੈਠ ਕਹੀ ਜਾਵੇ ਜਾਂ ਆਮ ਆਦਮੀ ਦੀ ਕਹੀ ਜਾਵੇ, ਤੁਹਾਨੂੰ ਕੀ ਲੱਗਦਾ ਜੀ?
ਦੇਖੋ, ਭਾਰਤੀ ਜਨਤਾ ਪਾਰਟੀ ਅਕਾਲੀਆਂ ਦਲ ਅਕਾਲੀ ਦਲ ਦੇ ਨਾਲ ਮਿਲ ਕੇ ਇਲੈਕਸ਼ਨ ਲੜਦਾ ਸੀ ਤੇ ਪਾਰਲੀਮੈਂਟ ਤੇਰਾਂ ਸੀਟਾਂ ਜਿਹਦੇ ਵਿੱਚ ਤਿੰਨ ਤੇ ਲੜਦਾ ਸੀਗਾ, ਦਸ ਤੇ ਨਹੀਂ ਲੜਦਾ ਸੀਗਾ। ਇੱਕ ਸੌ ਸਤਾਰਾਂ ਵਿਧਾਨ ਸਭਾ ਦੇ ਸੀਟਾਂ ਜੋ ਅਸੀਂ ਤੇਈ ਤੇ ਲੜਦੇ ਸੀਗੇ, ਤਾਂ ਬਾਕੀ ਫਿਰ ਤਰਾਨਵੇਂ ਚੁਰਾਨਵੇਂ ਉਹ ਹੈ, ਦਸ ਪਾਰਲੀਮੈਂਟ ਸੀਟਾਂ ਹੈ। ਤਾਂ ਇਹਦੇ ਵਾਸਤੇ ਕੀ ਹੈ ਕਿ ਵਰਕਰ ਤਾਂ ਉੱਥੇ ਹੀ ਤਿਆਰ ਹੁੰਦਾ ਹੈ ਕਿ ਜਿੱਥੇ ਕੋਈ ਐਮਐਲਏ ਬਣਦਾ ਹੈ, ਐਮਐਲਏ ਜਿੱਤਦਾ ਹੈ, ਸਰਕਾਰ ਬਣਦੀ ਹੈ, ਉਹਦੇ ਨਾਲ ਸਾਰਾ ਸਟੈਂਡ ਖੜਾ ਹੁੰਦਾ ਹੈ।
ਜੀ।
ਜਿੱਥੇ ਭਾਰਤੀ ਜਨਤਾ ਪਾਰਟੀ ਦਾ ਐਮਐਲਏ ਕੋਈ ਬਣਿਆ ਜਿੰਨਾ ਸੀਟਾਂ ਤੇ, ਤੇ ਉੱਥੇ ਉਹਦੀ ਗੱਲ ਹੋ ਗਈ, ਜਿੱਥੇ ਅਕਾਲੀ ਦਲ ਦਾ ਬਣਿਆ ਉੱਥੇ ਅਕਾਲੀ ਦਲ ਅੱਡ ਹੋ ਗਿਆ।
ਜੀ।
ਤਾਂ ਠੀਕ ਹੈ, ਪਾਰਟੀਆਂ ਦੇ ਵਿੱਚ ਲੀਡਰਾਂ ਦੀ ਜਾਂ ਮਤਲਬ ਜ਼ਰੂਰਤ ਹੈ ਹੀ, ਔਰ ਜੋ ਭਾਰਤੀ ਜਨਤਾ ਪਾਰਟੀ ਦੇ ਰੂਲ ਨੂੰ, ਅਸੂਲ ਨੂੰ, ਸੰਵਿਧਾਨ ਨੂੰ ਮੰਨਦਾ ਹੈ, ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰੇ ਤਾਂ ਕੋਈ ਦਿੱਕਤ ਨਹੀਂ ਹੈ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਭਾਰਤੀ ਜਨਤਾ ਪਾਰਟੀ ਦਾ ਅੱਜ ਤੱਕ ਜੇ ਮਗਰਲਾ ਇਤਿਹਾਸ ਵੇਖਿਆ ਜਾਵੇ ਤਾਂ ਉਹ ਇਹ ਰਿਹਾ ਵੀ ਭਾਰਤੀ ਜਨਤਾ ਪਾਰਟੀ ਵਿੱਚ ਕਦੀ ਕਿਸੇ ਨੇ ਮੰਗ ਨਹੀਂ ਕੀਤੀ, ਵੀ ਜੋ ਸੰਗਠਨ ਕਰ ਦਿੰਦਾ ਸੀ, ਜੋ ਭਾਰਤੀ ਜਨਤਾ ਪਾਰਟੀ ਕਰ ਦਿੰਦੀ ਸੀ ਵੀ ਤੂੰ ਫਲਾਣੀ ਥਾਂ ਤੋਂ ਉਮੀਦਵਾਰ ਹੈ, ਤੂੰ ਫਲਾਣੀ ਥਾਂ ਤੋਂ। ਪਰ ਜੇ ਨਵੀਂ ਰਵਨੀਤ ਬਿੱਟੂ ਜੀ ਦੀ ਗੱਲ ਕੀਤੀ ਜਾਵੇ ਜਾਂ ਸ਼ੀਤਲ ਅੰਗੁਰਾਲ ਜੀ ਦੀ ਗੱਲ ਕੀਤੀ ਜਾਵੇ, ਰਿੰਕੂ ਜੀ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਮੈਂ ਲੁਧਿਆਣੇ ਤੋਂ ਐਮਪੀ ਲੜਾਂਗਾ ਜੀ, ਰਿੰਕੂ ਵੱਲੋਂ ਕਿਹਾ ਜਾ ਰਿਹਾ ਮੈਂ ਜਲੰਧਰ ਤੋਂ ਲੜਾਂਗਾ, ਸ਼ੀਤਲ ਅੰਗੁਰਾਲ ਵੱਲੋਂ ਕਿਹਾ ਜਾ ਰਿਹਾ ਮੈਂ ਹੁਸ਼ਿਆਰਪੁਰ ਤੋਂ ਲੜਾਂਗਾ ਜੀ।
ਨਹੀਂ, ਚਲੋ ਭਾਰਤੀ ਜਨਤਾ ਪਾਰਟੀ ਹੈ, ਠੀਕ ਹੈ। ਅਗਰ ਦੇਖੋ ਰਿੰਕੂ ਜੀ ਆਇਆ ਹੈ ਤਾਂ ਉਹਨੂੰ ਆਪਦੀ ਐਮਪੀ ਔਰ ਟਿਕਟ ਨੂੰ ਆਮ ਆਦਮੀ ਪਾਰਟੀ ਨੂੰ ਠੁ- ਠੁਕਰਾ ਕੇ ਆਇਆ ਹੈ।
ਸ਼ੀਤਲ ਜੀ।
ਔਰ ਅਨੁਰਾਗ ਅਗਰਵਾਲ ਆਇਆ ਤਾਂ ਐਮਐਲਏ ਆਪਦਾ ਤੋਂ ਢਾਈ ਸਾਲ ਦਾ ਪੀਰੀਅਡ ਜਿਹੜਾ ਛੱਡ ਕੇ ਆਇਆ, ਔਰ ਕੋਈ ਛੋਟੀ ਗੱਲ ਨਹੀਂ ਹੈ।
ਛੱਡ ਕੇ ਆਏ। ਜੀ।
ਆਉਣ ਦਾ ਕਾਰਨ ਕੀ ਹੁੰਦਾ ਹੈ? ਅਗਰ ਕੋਈ ਉਸ ਪਾਰਟੀ ਤੋਂ ਚੱਲ ਕੇ ਆਇਆ ਹੈ ਤਾਂ ਉਸ ਪਾਰਟੀ 'ਚ ਬਹੁਤ ਕਮੀ ਹੈ।
ਜੀ।
ਕਈ ਲੋਕ ਤਾਂ ਸਿਰਫ ਇਸ ਕਰਕੇ ਦੱਬੇ ਬੈਠੇ, ਯਾਰ ਚਲੋ ਐਮਐਲਏ ਬਣ ਗਿਆ, ਆਉਣ ਨਾਲ ਟਿਕਟ ਮਿਲੇ ਨਾ ਮਿਲੇ, ਜਿੱਤੀਏ ਨਾ ਜਿੱਤੀਏ, ਯਾਰ ਪੰਜ ਸਾਲ ਐਮਐਲਏ ਤੇ ਪਏ ਆ, ਪਰ ਜਲਾਲਤ ਦਾ ਸਾਹਮਣਾ ਕਰ ਰਹੇ ਨੇ।
ਜੀ। ਜੀ। ਜੀ।
ਕੋਈ ਆਦਮੀ ਜਲਾਲਤ ਦਾ ਸਾਹਮਣਾ ਨਹੀਂ ਕਰਦਾ, ਮਾਰੀ ਠੋਕਰ ਚੱਲ ਵੀ ਇੱਧਰ ਆ ਗਏ।
ਬਿਲਕੁਲ ਤੁਹਾਡੀ ਇਸ ਗੱਲ ਤੋਂ ਸਹਿਮਤ ਹਾਂ, ਪਰ ਦੂਜੇ ਪਾਸੇ ਵੇਖਿਆ ਜਾਵੇ ਤਾਂ ਆਪ ਤੁਹਾਡੇ ਸੱਜੇ ਗੁਆਂਢੀ ਜਲਾਲਾਬਾਦ ਤੇ ਖੱਬੇ ਗੁਆਂਢੀ ਅਬੋਹਰ ਤੇ ਨਾਲ ਬੱਲੂਆਣਾ, ਬੱਲੂਆਣਾ ਤੋਂ ਵਿਧਾਇਕ ਅਮਨਦੀਪ ਮੁਸਾਫਰ ਅਤੇ ਜਲਾਲਾਬਾਦ ਤੋਂ ਗੋਲਡੀ ਕੰਬੋਜ ਵੱਲੋਂ ਵੇਖਿਆ ਜਾ ਰਿਹਾ ਵੀ ਸਾਨੂੰ ਪੱਚੀ ਪੱਚੀ ਕਰੋੜ ਰੁਪਏ ਦੇ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ ਕਿੱਡੀ ਬੇਵਕੂਫੀ ਦੀ ਗੱਲ ਕਰਦੇ ਆ। ਅੱਜ ਕੱਲ੍ਹ ਦੇਖੋ ਫੋਨ ਤੇ ਗੱਲ ਕਰ ਰਹੇ, ਕਹਿੰਦੇ ਫੋਨ ਤੇ ਆਇਆ। ਦੇਖੋ, ਫੋਨ ਤੇ ਅਗਰ ਕਿਸੇ ਨੇ ਮੱਝ ਵੀ ਖਰੀਦਣੀ ਹੋਵੇ ਨਾ, ਉਹ ਫੋਨ ਤੇ ਗੱਲ ਨਹੀਂ ਕਰਦਾ, ਉਹ ਬੈਠ ਕੇ ਗੱਲ ਕਰਦਾ ਹੈ।
ਜੀ ਜੀ
ਔਰ ਕੋਈ ਅੱਜ ਕੱਲ੍ਹ ਫੋਨ ਤੇ ਉੱਤੇ ਕੋਈ ਗੱਲ ਕਿਸੇ ਤਰ੍ਹਾਂ ਦੀ ਨਹੀਂ ਕਰਦਾ, ਕਿਉਂਕਿ ਅੱਜ ਫੋਨ ਤੇ ਲੀਕ ਆਊਟ ਹੈ, ਫੋਨ ਦਾ ਨੰਬਰ ਚਲਾ ਜਾਂਦਾ ਹੈ।
ਜੀ ਜੀ ਜੀ
ਪਹਿਲੀ ਗੱਲ ਤਾਂ ਇਹ ਗੱਲ ਹੈ। ਜੇ ਫਿਰ ਉਹਨਾਂ ਨੇ ਕਿਸੇ ਨਾਲ ਗੱਲ ਕੀਤੀ ਹੈ ਤਾਂ ਮੋਬਾਈਲ ਤੇ ਕੀਤੀ, ਉਹਦਾ ਨੰਬਰ ਆ ਗਿਆ।
ਜੀ ਜੀ
ਸਰਕਾਰ ਇਹਨਾਂ ਦੀ ਹੈ, ਉਹਨੂੰ ਤਾਂ ਪਰਚਾ ਕਰਕੇ ਬੰਦਾ ਫੜਿਆ ਹੋਣਾ ਚਾਹੀਦਾ ਹੈ।
ਜੀ
ਫਿਰ ਪਤਾ ਲੱਗੇ ਨਾ ਅਸਲੀਅਤ। ਐਵੇਂ ਮਤਲਬ ਛੋਛੇਬਾਜ਼ੀ ਆਪਦੇ ਨੰਬਰ ਬਣਾਉਣ ਦੇ ਮਾਰੇ ਵੀ ਅਸੀਂ ਐਡੇ ਤਕੜੇ ਆ ਵੀ ਅਸੀਂ ਦੇਖੋ ਖਰੀਦੇ ਨਹੀਂ ਜਾ ਰਹੇ, ਆਪਦੀ ਬੋਲੀ ਆਪ ਹੀ ਲਵਾ ਰਹੇ।
ਜੀ ਜੀ ਜੀ
ਆ ਤਾਂ ਗੱਲ ਤੇ ਆਈ ਹੋਈ ਨਾ ਜੀ, ਨਹੀਂ ਤਾਂ ਸਰਕਾਰ ਹੈ। ਮਤਲਬ ਅੱਜ ਜੇ ਨੰਬਰ ਟਰੇਸ ਹੋ ਜੇ ਤਾਂ ਕਿੱਥੇ ਬੰਦਾ ਬੈਠਾ ਹੋਇਆ ਉਹ ਫੜਿਆ ਜਾ ਸਕਦਾ ਹੈ, ਤੇ ਫੜੋ ਬੰਦੇ ਨੂੰ।
ਜੀ ਫੜਿਆ ਜਾ ਸਕਦਾ ਵੀ ਇਹਦਾ ਮਤਲਬ ਜੋ ਕਹਿ ਰਹੇ ਨੇ ਝੂਠ ਬੋਲ ਰਹੇ ਨੇ ਤੇ ਬੀਜੇਪੀ ਦੇ ਇਲਜ਼ਾਮ ਲਾ ਰਹੇ ਨੇ।
ਯਾਰ ਸਰ, ਇਹ ਨਾ ਕੋਈ ਇੰਨੀ ਦੁਨੀਆ ਭੋਲੀ ਰਹੇਗੀ?
ਜੀ।
ਔਰ ਤੁਸੀਂ ਜਾਂ ਕੋਈ ਹੋਰ ਹੈ, ਉਹ ਸੋਚਦਾ ਨਹੀਂ ਵੀ ਫੋਨ ਤੇ ਐਡੀ ਗੱਲ ਕੌਣ ਕਰਦਾ।
ਜੀ।
ਫੋਨ ਤਾਂ ਛੋਟੀ ਜਿਹੀ ਗੱਲ ਵੀ ਨਹੀਂ ਕੋਈ ਕਰਦਾ।
ਜੀ।
ਤੇ ਕਿੱਥੇ ਹੈ ਤਾਂ ਨੰਬਰ ਆਇਆ ਤਾਂ ਤੁਸੀਂ ਹੁਣ ਇੰਨੀ ਦੇਰ ਲੱਗਣੀ ਲੱਗੀ ਕੋਈ ਸਰਕਾਰ ਤੁਹਾਡੀ, ਲਗਾਓ ਕਿਸੇ ਐਸਪੀ ਡਿਊਟੀ, ਫੜ ਕੇ ਲਿਆਓ, ਪਤਾ ਲੱਗੇ।
ਜੀ। ਤੇ ਜੇ ਦੂਜੀ ਗੱਲ ਕਰੀਏ ਤਾਂ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰੀਏ, ਤੁਸੀਂ ਇੱਥੇ ਉਸ ਵੇਲੇ ਬੀਜੇਪੀ ਦਾ ਝੰਡਾ ਬੁਲੰਦ ਕੀਤਾ ਸੀ ਜਦੋਂ ਲੋਕ ਡਰ ਦੇ ਮਾਰੇ ਘਰਾਂ 'ਚ ਬੈਠਦੇ ਸੀ, ਕੋਈ ਅੱਗੇ ਨਹੀਂ ਆਉਂਦਾ ਸੀ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ। ਉਸ ਤੋਂ ਬਾਅਦ ਹੁਣ ਫਿਰ ਲੋਕ ਸਭਾ ਇਲੈਕਸ਼ਨਾਂ 'ਚ ਤੁਹਾਡਾ ਨਾਮ ਲਿਆ ਜਾ ਰਿਹਾ ਵੀ ਜਿਆਣੀ ਸਾਹਿਬ ਨੂੰ ਲੋਕ ਸਭਾ ਇਲੈਕਸ਼ਨ ਲਾਇਆ ਜਾਵੇ, ਤੁਹਾਡਾ ਕੀ ਵਿਚਾਰ ਹੈ, ਤੁਹਾਡਾ ਕੀ ਕਹਿਣਾ ਹੈ?
ਦੇਖੋ, ਭਾਰਤੀ ਜਨਤਾ ਪਾਰਟੀ, ਅਸੀਂ ਤਾਂ ਸਿਪਾਹੀ ਹਾਂ ਪਾਰਟੀ ਦੇ।
ਜੀ।
ਪਾਰਟੀ ਆਦੇਸ਼ ਦੇ ਨਾਲ ਲੜਨਾ ਹੈ, ਲੜਾਂਗੇ। ਪਾਰਟੀ ਨੇ ਆਦੇਸ਼ ਦੇ ਤਾਂ ਇਹਨੂੰ ਲੜਾਉਣਾ ਹੈ, ਲੜਾਵਾਂਗੇ।
ਜੀ।
ਬਾਕੀ ਕੀ ਹੈ ਕਿ ਅਸੀਂ ਚਲੋ ਠੀਕ ਅੱਗੇ ਹੈਗੇ ਆ, ਵਰਕਰ ਦਾ ਵੀ ਸਾਨੂੰ ਸਮਝਣਾ ਪੈਂਦਾ ਹੈ, ਜਿਨ੍ਹਾਂ ਜਿਨ੍ਹਾਂ ਦੇ ਸਟੈਂਡ ਤੇ, ਜਿਨ੍ਹਾਂ ਦੇ ਉੱਤੇ ਜਿਹੜੀ ਹੈ ਪਾਰਟੀ ਚੱਲਦੀ ਹੈ, ਵਰਕਰ ਦੇ ਉੱਪਰ ਤਾਂ ਪਾਰਟੀ ਚੱਲਦੀ ਹੈ।
ਜੀ
ਅਗਰ ਵਰਕਰ ਨਹੀਂ ਹੈ ਤਾਂ ਪਾਰਟੀ ਨਹੀਂ ਹੈ।
ਜੀ
ਤੇ ਵਰਕਰ ਦੀ ਭਾਵਨਾ ਵੀ ਸਮਝਣੀ ਬੜੀ ਜ਼ਰੂਰੀ ਹੈ ਸਾਡੇ ਵਾਸਤੇ, ਹਰੇਕ ਪਾਰਟੀ ਵਾਸਤੇ ਵੀ। ਅਗਰ ਵਰਕਰ ਦੀ ਭਾਵਨਾ ਨਹੀਂ ਸਮਝੋਗੇ ਤਾਂ ਪਾਰਟੀ ਜ਼ਿਆਦਾ ਚੱਲ ਨਹੀਂ ਪਾਉਂਦੀ। ਸਾਨੂੰ ਵਰਕਰ ਦੀ ਭਾਵਨਾ ਵੀ ਸਮਝਣੀ ਚਾਹੀਦੀ ਹੈ। ਸਾਰੀ ਗੱਲ ਨੂੰ ਸਮਝਦੇ ਹੋਏ ਅਸੀਂ ਪਾਰਟੀ ਦੇ ਸਿਪਾਹੀ ਹੈਗੇ।
ਜੇ ਇੱਥੇ ਗੱਲ ਕੀਤੀ ਜਾਵੇ ਤਾਂ ਇੱਕ ਅਫਵਾਹ ਚੱਲ ਰਹੀ ਹੈ ਵੀ ਕਾਂਗਰਸ ਦੇ ਜੋ ਸਾਬਕਾ ਵਿਧਾਇਕ ਨੇ ਰਵਿੰਦਰ ਆਂਵਲਾ ਜੀ, ਉਹ ਬੀਜੇਪੀ ਚ ਆ ਰਹੇ ਨੇ ਤੇ ਉਹਨਾਂ ਨੂੰ ਫਿਰੋਜ਼ਪੁਰ ਤੋਂ ਟਿਕਟ ਦੀ ਹਾਂ ਹੋ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਾਂ ਅੱਜ ਭਾਈ ਆਂਵਲਾ ਪਤਾ ਨਹੀਂ ਕੀ ਚੀਜ਼ ਹੈ, ਮੈਂ ਤਾਂ ਨਾ ਤਾਂ ਉਹਦੇ ਸ਼ਕਲ ਫੋਟੋ ਤਾਂ ਜ਼ਰੂਰ ਦੇਖਿਆ, ਮੈਨੂੰ ਕਦੇ ਮਿਲਿਆ ਨਹੀਂ।
ਜੀ। ਜੀ।
ਪਰ ਐਡਾ ਕੀ ਯੋਗਦਾਨ ਮੈਨੂੰ ਇਹ ਵੀ ਨਹੀਂ ਸਮਝ ਆ ਰਹੀ ਆਂਵਲਾ ਜੀ ਦਾ ਇਸ ਫਿਰੋਜ਼ਪੁਰ ਸੀਟ ਵਾਸਤੇ ਜਾਂ ਵਿਧਾਨ ਸਭਾ।
ਜੀ
ਅੱਜ ਮੈਨੂੰ ਤਾਂ ਜਲਾਲਾਬਾਦ ਬਾਈ ਇਲੈਕਸ਼ਨ ਲੜਿਆ ਸੀ ਆਂਵਲਾ, ਉਹ ਐਡਾ ਹੀ ਤਕੜਾ ਹੁੰਦਾ, ਫਿਰ ਐਮਐਲਏ ਸੀਟ ਕਿਉਂ ਛੱਡ ਕੇ ਭੱਜਿਆ?
ਜੀ ਜੀ ਜੀ।
ਫਿਰ ਐਮਐਲਏ ਲੜਨਾ ਸੀ ਨਾ ਪਾਰਟੀ ਦੇ ਵਿੱਚ, ਐਮਐਲਏ ਛੱਡ ਕੇ ਮਤਲਬ ਜਾਣਾ ਲੋਕਾਂ ਦੇ ਵਿੱਚ।
ਜੀ ਜੀ
ਅੱਜ ਮੈਂ ਮੈਂ ਐਮਐਲਏ ਨੇ ਲੋਕਾਂ ਦੀ ਮਦਦ ਕੀਤੀ ਹੈ, ਲੋਕਾਂ ਦੇ ਵਿੱਚ ਹੈ, ਲੋਕਾਂ ਨੇ ਮੇਰਾ ਸਾਥ ਦਿੱਤਾ, ਮੈਂ ਛੱਡ ਕੇ ਜਾਵਾਂ ਤਾਂ ਵਿਚਾਲੇ ਉਹ ਠੀਕ ਨਹੀਂ ਹੈ।
ਬਿਲਕੁਲ
ਮੈਨੂੰ ਨਹੀਂ ਲੱਗਦਾ ਕਿ ਅੱਜ ਮੈਂ ਤਾਂ ਸੁਣ ਤਾਂ ਅੱਛਾ ਛੇ ਮਹੀਨਾ ਤੋਂ ਰਿਹਾ ਆਂਵਲਾ ਇੱਧਰ ਆ ਰਿਹਾ ਆਂਵਲਾ,
ਜੀ। ਪਰ ਇਹ ਅਫਵਾਹ ਬੜੀ ਜ਼ੋਰ ਦੀ ਚੱਲ ਰਹੀ ਹੈ ਵੀ ਕੱਲ੍ਹ ਸ਼ਾਮ ਤੱਕ ਜਾਂ ਪਰਸੋਂ ਤੱਕ ਅਨਾਉਂਸ ਹੋ ਜਾਏਗਾ ਜੀ।
ਮੈਂ ਤਾਂ ਸੁਣਦੇ ਨੂੰ ਛੇ ਮਹੀਨੇ ਹੋ ਗਏ।
ਜੀ, ਇਹ ਇਹਨੂੰ ਅਫਵਾਹ ਹੀ ਮੰਨਿਆ ਜਾਏਗਾ ਹਾਲੇ ਤੱਕ।
ਮੈਂ ਅੱਜ ਤੱਕ ਤਾਂ ਹੋਇਆ ਹੀ ਹੈ ਜਦੋਂ ਤੱਕ ਸਹੀ ਪਿਕਚਰ ਨਾ ਸਾਹਮਣੇ ਆਏਗੀ।
ਤੇ ਦੂਜੇ ਪਾਸੇ ਇੱਕ ਇਹ ਵੀ ਚੱਲ ਰਹੀ ਹੈ, ਰਾਣਾ ਗੁਰਬੀਰ ਸਿੰਘ ਸੋਢੀ ਨੂੰ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾ ਰਹੀ ਹੈ ਜੀ।
ਕਿਉਂ ਰਾਣਾ ਸੋਢੀ ਨੂੰ ਦੇ ਸਕਦੇ ਟਿਕਟ, ਕਿਉਂ ਨਹੀਂ ਦੇ ਸਕਦੇ?
ਜੀ
ਪਾਰਟੀ ਨੂੰ ਜੁਆਇਨ ਕੀਤਾ ਬੰਦਾ ਹੈ, ਪਹਿਲੇ ਤਾਂ ਜੁਆਇਨਿੰਗ ਹੈ ਉਹਦੀ।
ਜੀ ਜੀ।
ਪਾਰਟੀ ਦਾ ਫੈਸਲਾ ਹੈ, ਪਾਰਟੀ ਦੇ ਫੈਸਲੇ ਜੇ ਸਾਡਾ ਬੋਰਡ ਫੈਸਲਾ ਕਰਦਾ, ਉਹਦੇ ਵਿੱਚ ਅਸੀਂ ਕੁਝ ਨਹੀਂ ਕਰਦੇ, ਅਸੀਂ ਤਾਂ ਪਾਰਟੀ ਦੇ ਸਿਪਾਹੀ ਹਾਂ।
ਵੀ ਜਿਹਨੂੰ ਟਿਕਟ ਦੇਗੀ ਤੁਹਾਡੇ ਵੱਲੋਂ ਸਮਰਥਨ ਹੋਏਗਾ ਜੀ?
ਅੱਜ ਤੱਕ ਇਹੀ ਹੁੰਦਾ ਹੈ, ਅੱਜ ਪੰਤਾਲੀ ਸਾਲ ਸਾਰੇ ਵੱਲ ਹੀ ਹੈ।
ਤੁਹਾਡੇ ਵੱਲੋਂ ਸਮਰਥਨ ਹੋਏਗਾ?
ਪਾਰਟੀ ਜਿਹੜਾ ਪਾਰਟੀ ਦਾ ਸੱਚਾ ਸਿਪਾਹੀ ਉਹ ਕਿੱਧਰ ਨਹੀਂ ਜਾਂਦਾ।
ਤੇ ਦੂਜੇ ਪਾਸੇ ਜੇ ਫਾਜ਼ਿਲਕਾ ਵਿਧਾਨ ਸਭਾ ਹਲਕੇ ਦੀ ਗੱਲ ਕੀਤੀ ਜਾਵੇ, ਫਾਜ਼ਿਲਕਾ ਵਿਧਾਨ ਸਭਾ ਕਾਨੂੰਨ ਵਿਵਸਥਾ ਦੀ ਗੱਲ ਕੀਤੀ ਜਾਵੇ, ਕੰਮਾਂ ਕਾਜਾਂ ਵਿਕਾਸ ਦੀ ਗੱਲ ਕੀਤੀ ਜਾਵੇ, ਤਾਂ ਉਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਮੇਰੇ ਕਹਿਣ ਦੀ ਲੋੜ ਨਹੀਂ, ਲੋਕ ਪਬਲਿਕ ਜਿਹੜੀ ਸਾਰੀ ਸਮਝੀ ਬੈਠੀ ਹੈ।
ਜੀ।
ਬੱਸ ਅੱਡਾ ਉੱਥੇ ਹੀ ਖੜਾ ਹੈ, ਬਣ ਕੇ ਤਿਆਰ ਹੈ।
ਜੀ ਜੀ ਜੀ
ਕੈਂਸਰ ਹਸਪੀਟਲ ਬਣ ਕੇ ਤਿਆਰ, ਉੱਥੇ ਹੀ ਖੜਾ ਹੈ। ਜਿੱਥੇ ਅਸੀਂ ਛੱਡਿਆ ਸੀ, ਅੱਜ ਅੱਠ ਸਾਲ, ਸਾਢੇ ਸੱਤ ਸਾਢੇ ਸੱਤ ਸਾਲ ਹੋ ਗਏ, ਇੱਕ ਵੀ ਕੋਈ ਕੰਮ ਹੋਇਆ ਤਾਂ ਦੱਸ ਦਿਓ, ਇੱਕ ਵੀ ਕੰਮ।
ਜੀ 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 ਜੀ
ਕਾਂਗਰਸ ਦੇ ਪੰਜ ਸਾਲ ਰਹੇ, ਇੱਕ ਵੀ ਕੰਮ ਨਹੀਂ ਹੋਇਆ। ਇਹਨਾਂ ਜਿਹੜੇ ਕਾਂਗਰਸ ਦੇ ਵੀ ਰਹੇ ਸੀ ਆ ਤੇ ਹੁਣ ਵਾਲੇ ਐਮਐਲਏ ਕਰ ਕੀ ਰਹੇ ਨੇ? ਰੇਤੇ ਤੋਂ ਪੈਸਾ, ਮਿੱਟੀ ਤੋਂ ਪੈਸਾ, ਇਧਰੋਂ ਪੈਸਾ, ਪਲਾਟ 'ਚ ਪੈਸਾ, ਉਧਰੋਂ ਪੈਸਾ। ਇਹਦੇ ਸਿਵਾ ਕੋਈ ਕੰਮ ਹੈ? ਕੋਈ ਕੰਮ ਕੀਤਾ ਹੈ ਇਸ ਦਿਨ?
ਨਹੀਂ, ਇਹਨਾਂ ਦਾ ਇਹ ਇਹ ਵੱਡਾ ਕੰਮ ਹੈ।
ਐਵੇਂ ਹੀ ਹੈ
ਕਹਿ ਰਹੇ ਨੇ ਵੀ ਅਸੀਂ ਸੀਸੂ ਯੂਨਿਟ ਸਥਾਪਿਤ ਕਰ ਰਹੇ ਹਾਂ ਕ੍ਰਿਟੀਕਲ ਕੇਅਰ ਯੂਨਿਟ ਹਸਪੀਟਲ ਦੇ ਵਿੱਚ, ਜਿਹੜੀ ਐਮਰਜੈਂਸੀ ਸੇਵਾ ਫਰੀਦਕੋਟ ਰੈਫਰ ਹੁੰਦੀਆਂ ਸੀ, ਉਹ ਹੁਣ ਇੱਥੇ ਕਰਿਆ ਕਰਾਂਗੇ।
ਭਾਈ ਸਾਹਿਬ, ਇਹ ਮੈਂ ਮਨਜ਼ੂਰ ਕਰਵਾਈ ਹੋਈ।
ਜੀ।
ਟਰਾਮਾ ਸੈਂਟਰ ਮੈਂ ਮਨਜ਼ੂਰ ਕਰਾਇਆ ਹੋਇਆ ਹੈ, ਕੈਂਸਰ ਹਸਪੀਟਲ ਮਨਜ਼ੂਰ ਕਰਾਇਆ, ਸੌ ਬੈੱਡ ਦਾ ਹਸਪੀਟਲ ਮਨਜ਼ੂਰ ਕਰਾਇਆ। ਇਹਨਾਂ ਨੇ ਕੀ ਹੈ ਕਿ ਇਹ ਇੱਕਦਮ ਜਦੋਂ ਸਰਕਾਰ ਕਾਂਗਰਸ ਜਾਂਦੀ ਦੇਖੀ, ਜਲਦੀ ਜਲਦੀ ਚ ਇਹਨਾਂ ਨੇ ਪੱਥਰ ਜਿਹੜੇ ਆਪਦੇ ਲਾਤੇ।
ਜੀ।
ਜਿਹੜਾ ਸੌ ਬੈੱਡ ਹਸਪੀਟਲ ਹੈ ਨਾ ਜੀ, ਆਹ ਨਹੀਂ ਹੈ ਤੁਸੀਂ ਇਹਨੂੰ ਪੁਰਾਣਾ ਸਮਾਨ ਉਧਰਲਾ ਚੱਕ ਕੇ ਅੱਜ ਉੱਥੇ ਪੁਨਾ ਕੋਈ ਸੌ ਬੈੱਡ ਵਾਲਾ ਅੱਜ ਤੱਕ ਫਰਨੀਚਰ ਜਾਂ ਸਮਾਨ ਉੱਥੇ ਨਹੀਂ ਹੈ, ਇੱਕ ਵੀ ਨਹੀਂ ਹੈ।
ਜੀ।
ਕੈਂਸਰ ਹਸਪੀਟਲ ਵੈਸੇ ਪਿਆ, ਬੱਸ ਸਟੈਂਡ ਉੱਥੇ ਹੀ ਖੜਾ ਹੈ।
ਜੀ।
ਕੀ ਕੀਤਾ ਕੀ ਹੈ?
ਪਰ ਹੁਣ ਵਿਧਾਇਕ ਦਾ ਇਹ ਕਹਿਣਾ ਵੀ ਜਿਹੜਾ ਕੈਂਸਰ ਹਸਪੀਟਲ ਇਕੱਲਾ ਬਿਲਡਿੰਗ ਬਣਾਉਣਾ ਨਹੀਂ ਬਣਦਾ, ਉੱਥੇ ਪੂਰੇ ਇਕਵਿਪਮੈਂਟਸ ਚਾਹੀਦੇ ਸੀ, ਪੂਰਾ ਸਮਾਨ ਚਾਹੀਦਾ, ਉਹਦੇ ਲਈ ਪੈਸੇ ਚਾਹੀਦੇ ਸੀ, ਉਹ ਨਹੀਂ ਲੈ- ਦਿੱਤੇ, ਇਕੱਲੀ ਬਿਲਡਿੰਗ ਬਣਾਈ ਖੜੀ ਕਰਤੀ ਗਈ।
ਮੈਂ ਦੱਸਾਂ ਤੁਹਾਨੂੰ, ਕਿਸੇ ਨੂੰ ਪੁੱਛੋ ਨਾ ਤਾਂ ਮੈਂ ਪਹਿਲੇ ਪੱਥਰ ਕਦੇ ਨਹੀਂ ਰੱਖਦਾ, ਪਹਿਲੇ ਸਾਰਾ ਸਾਜੋ ਸਮਾਨ, ਪੈਸਾ ਪੂਰਾ ਬੰਦੋਬਸਤ ਕਰਕੇ।
ਜੀ। ਜੀ।
ਇੱਕ ਉਹਨਾਂ ਨੂੰ ਪੁੱਛੋ, ਖਾਤੇ ਚੋਂ ਪੈਸੇ ਕੌਣ ਕੱਢ ਕੇ ਲੈ ਗਿਆ?
ਜੀ।
ਮੈਂ ਵਿਨੀ ਮਹਾਜਨ ਸੀ ਸਾਡੇ ਸੈਕਟਰੀ, ਮੈਂ ਉਹਨਾਂ ਮੈਂ ਮਨਜ਼ੂਰ ਜਦੋਂ ਕਰਾਇਆ, ਮੈਂ ਕਿਹਾ ਅਸੀਂ ਤਾਂ ਪੱਥਰ ਉਦੋਂ ਰੱਖਦੇ ਹਾਂ ਜਦੋਂ ਸਾਰਾ ਪੈਸਾ ਪਹਿਲਾਂ ਫੰਡਿੰਗ ਮਸ਼ੀਨਾਂ ਦੇ ਆਰਡਰ ਕਰ ਦਿਓ।
ਜੀ। ਜੀ। ਜੀ।
ਇੱਥੇ ਟਾਟਾ ਦੇ ਨਾਲ ਗੱਲ ਕਰਕੇ ਇਹ ਕੈਂਸਰ ਹਸਪਤਾਲ ਇੰਨੀਆਂ ਮਸ਼ੀਨਾਂ, ਜਿਹੜੀ ਟਾਟਾ ਮਸ਼ੀਨ ਲੱਗੀ ਹੈ, ਇਹ ਜਿਹੀ ਮਸ਼ੀਨ ਮਨਜ਼ੂਰ ਕਰਾਈ ਸੀ।
ਜੀ।
ਸੀਟੀ ਸਕੈਨ ਮਸ਼ੀਨ ਅੱਜ ਇਹ ਜਿਹੜੀ ਸੀਟੀ ਸਕੈਨ ਉਹ ਅੱਜ ਜਿਹੜੀ ਉਹ ਖਰਾਬ ਹੋ ਰਹੀ ਹੈ, ਇਹਨੂੰ ਕੋਈ ਸੰਭਾਲ ਨਹੀਂ ਰਿਹਾ।
ਜੀ।
ਤੇ ਦੇਖੋ, ਅਸੀਂ ਤਾਂ ਜੋ ਵਾਅਦੇ ਕੀਤੇ ਸੀ ਫਾਜ਼ਿਲਕਾ ਦੇ ਵਿੱਚ, ਅਸੀਂ ਤਾਂ ਬੜੇ ਫਖਰ ਨਾਲ ਕਹਿੰਦੇ ਹਾਂ, ਆਓ ਸਾਡੇ ਨਾਲ ਗੱਲ ਕਰੋ। ਅਸੀਂ ਜੋ ਵਾਅਦਾ, ਅਸੀਂ ਰੇਲਵੇ ਲਾਈਨ ਤੇ ਗੱਲ ਕੀਤੀ ਸੀ, ਅਬੋਹਰ ਤੋਂ ਫਾਜ਼ਿਲਕਾ ਰੇਲਵੇ ਲਾਈਨ, ਬੱਸ ਸਟੈਂਡ ਦੀ ਗੱਲ ਕੀਤੀ ਸੀ, ਪੀਣ ਵਾਲੇ ਪਾਣੀ ਦੀ ਗੱਲ ਕੀਤੀ, ਜ਼ਿਲ੍ਹੇ ਦੀ ਗੱਲ ਕੀਤੀ।
ਜੀ। ਜੀ।
ਔਰ ਉਹਦੇ ਬਾਅਦ ਅਸੀਂ ਪੜ੍ਹਾਈ ਸਿੱਖਿਆ ਵਾਸਤੇ ਅਸੀਂ ਨਵੋਦਿਆ ਵਿਦਿਆਲਿਆ ਜਿਹੜਾ ਕਿੱਕਰ ਵਾਲੇ ਜਾ ਕੇ ਦੇਖ ਲਓ, ਅਸੀਂ ਉਹ ਖੁਲਵਾਇਆ।
ਜੀ।
ਮਾਡਲ ਸਕੂਲ ਇੱਥੇ ਕੋਈ ਕਰਨੀ ਮਤਲਬ ਆਪਣਾ ਕੋੜ ਵਾਲੀ ਮਾਡਲ ਸਕੂਲ ਖੁਲਵਾਇਆ।
ਘੋੜੇ ਵਾਲੀ ਜਾਂਦਾ ਜੀ। ਦੂਜੀ ਗੱਲ ਇਹ
ਅਸੀਂ ਜਿਹੜਾ ਇੱਕ ਮਤਲਬ ਚਲੋ ਅਸੀਂ ਸਰਕਾਰੀ ਨਹੀਂ ਹੋ ਸਕਦੇ ਸੀ, ਅਸੀਂ ਉਹ ਜਿਹੜਾ ਚਾਵੜੇ ਵਾਲੀ ਉਹ ਜਿਹੜਾ ਉੱਥੇ ਆਈਟੀਆਈ ਕਾਲਜ ਬਣਨਾ ਬਣਨਾ ਸੀਗਾ, ਉੱਥੇ ਇਹ ਮੈਡੀਕਲ ਕਾਲਜ ਬਣਨਾ ਸੀ, ਦੂਸਰਾ ਆਪਣਾ ਡਿਗਰੀ ਕਾਲਜ ਬਣਨਾ ਸੀ, ਬੱਚਿਆਂ ਦਾ ਸਕੂਲ ਬਣਨਾ ਸੀ, ਉਹ ਸਾਰਾ ਇਹਨਾਂ ਸਟੇ
ਜੀ ਕਾਲਜ ਲਿਆਂਦਾ। ਦੂਜੀ ਗੱਲ ਕੀਤੀ ਜਾਏ ਤਾਂ ਵਿਧਾਇਕ ਵੱਲੋਂ ਇਹ ਕਹਿਣਾ ਜੀ ਜੋ ਵਾਧਾ ਲੇਕ ਹੈ ਉਹ ਅਸੀਂ ਦੁਬਾਰਾ ਬਣਾਉਣ ਜਾ ਰਹੇ ਹਾਂ, ਜਿਹਦੇ ਨਾਲ ਲੋਕਾਂ ਦਾ ਇੱਥੇ ਕੰਮ ਵਧੇਗਾ, ਵਪਾਰ ਵਧੇਗਾ, ਧਰਤੀ ਵਧੀਆ ਰਹੇਗੀ ਜੀ।
ਬਾਅਦ ਦਾ ਲੇਖ ਵਾਸਤੇ ਮੈਨੂੰ ਤਾਂ ਅਚੰਭਾ ਹੈ ਪੈਸੇ ਜਿਹੜੇ ਹੈ ਕਢਾ ਕੇ ਨਰੇਗਾ ਦੇ ਥਰੂ ਇਹ ਪੈਸੇ ਵਰਤ ਗਏ। ਮੈਂ ਤਾਂ ਕਹਿੰਦਾ ਇਨਕੁਆਇਰੀ ਹੋਣੀ ਚਾਹੀਦੀ ਇਸ ਚੀਜ਼ ਦੀ। ਅਗਰ ਇਨਕੁਆਇਰੀ ਕਰੇ ਨਾ ਜੀ, ਤੇ ਮਤਲਬ ਹੈ ਉਹ ਬਾਦਾ ਝੀਲ ਹੈ ਜੋ ਉੱਥੇ ਕੋਈ ਕੰਮ ਨਹੀਂ ਚੱਲਿਆ।
ਜੀ। ਜੀ।
ਪੰਜਾਹ ਸੱਠ ਲੱਖ ਰੁਪਏ, ਕੱਲ ਪਰਸੋਂ ਇੱਕ ਬਿਆਨ ਮੈਂ ਦੇਖ ਰਿਹਾ ਸੀਗਾ, ਉਹਦੇ ਚ ਆ ਰਿਹਾ ਸੀ।
ਜੀ।
ਫਿਰ ਮੈਂ ਥੋੜਾ ਕਿਸੇ ਨੂੰ ਪੁੱਛਿਆ ਵੀ ਸੀਗਾ, ਕਹਿੰਦੇ ਉੱਥੇ ਤਾਂ ਜੀ ਇਹਨਾਂ ਨੇ ਘਪਲਾ ਕੀਤਾ ਹੈ।
ਜੀ।
ਮੈਂ ਤਾਂ ਕਹਿੰਦਾ ਵੀ ਤੁਹਾਡੇ ਮਾਧਿਅਮ ਨਾਲ ਕੋਈ ਸੁਣੇ ਤਾਂ ਇਨਕੁਆਇਰੀ ਹੋਣੀ ਚਾਹੀਦੀ ਉਹਦੀ। ਬਲਾਕ ਝੀਲ ਦਾ ਕੀ ਮਤਲਬ? ਉੱਥੇ ਲੋਕਾਂ ਦੇ ਘਰ ਵਸੇ ਹੋਏ ਹੈ।
ਜੀ।
ਕੀ ਝੀਲ ਦਾ ਤੁਸੀਂ ਕੀ ਦਿਖਾਣਾ ਚਾਹੁੰਦੇ ਹੋ ਔਰ ਪਾਣੀ ਕਿੱਥੋਂ ਆਏਗਾ ਝੀਲ ਦਾ?
ਜੀ।
ਝੀਲ ਕੀ ਹੁੰਦੀ ਹੈ? ਝੀਲ ਦੇ ਦਰਿਆ ਹੁੰਦੀ ਹੈ, ਉਹ ਵਿੱਚ ਉਹ ਝੀਲ ਹੁੰਦੀ ਹੈ। ਤੁਸੀਂ ਉਹਦੇ ਮਤਲਬ ਝੀਲ ਨੂੰ ਟਿਊਬਵੈੱਲ ਨਾਲ ਭਰੋਗੇ? ਕਿਆ ਬਾਤ ਹੈ, ਐਵੇਂ ਬਸ ਛੋਟੀ ਝੀਲ ਬਣਾਵਾਂਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਇਹ ਵਿਅਰਥ ਕੀਤਾ ਜਾ ਰਿਹਾ, ਪਖੰਡ ਕੀਤਾ ਜਾ ਰਿਹਾ।
ਮੈਂ ਤਾਂ ਉਹਦੇ ਨਾਲ ਪੈਸੇ ਖਾਂਦੇ ਖਾ ਖਾ ਕੇ ਉਹਦੇ ਨਾਂ ਦੇ ਚੈੱਕ ਕਰਾਏ। ਮੈਂ ਤਾਂ ਕਹਿੰਦਾ ਅੱਜ ਇਨਕੁਆਇਰੀ ਕਰਾਉਣ, ਐਮਐਲਏ ਸੀ ਦਾ ਜਵਾਬ ਦੇਵੇ, ਡੀਸੀ ਜਵਾਬ ਦੇਵੇ ਇਸ ਚੀਜ਼ ਦਾ।
ਜੀ। ਜੀ।
ਜੇ ਡੀਸੀ ਤੇ ਐਮਐਲਏ ਤੇ ਸਾਰੇ ਜਵਾਬ ਦੇਣ, ਬੀਡੀਓ ਜਵਾਬ ਦੇਣ, ਤੁਸੀਂ ਮੰਗੋ ਜਵਾਬ ਜਾ ਕੇ।
ਜੀ।
ਨਹੀਂ ਤਾਂ ਕਾਗਜ਼ ਚਾਹੀਦੇ ਤਾਂ ਮੈਂ ਮੰਗਾ ਕੇ ਦੇ ਦੇਣਾ ਤੁਹਾਨੂੰ ਸਾਰੇ, ਵੀ ਆ ਦੇਖ ਲਓ ਕੀ ਚੀਜ਼ ਹੈ।
ਜੀ। ਤੇ ਜੇ ਇੱਕ ਹੋਰ ਹਟ ਕੇ ਗੱਲ ਲੋਕ ਸਭਾ ਦੀ ਕੀਤੀ ਜਾਵੇ, ਲੋਕ ਸਭਾ ਚੁਣਾਵਾਂ ਦੇ ਵਿੱਚ ਕੀ ਜੋ ਕਿਸਾਨ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਭਾਜਪਾ ਦਾ ਵਿਰੋਧ ਕਰਾਂਗੇ, ਉਹਨੂੰ ਕਿਵੇਂ ਵੇਖਦੇ ਹੋ ਵੀ ਕਿਵੇਂ ਲੜੋਗੇ? ਕਿਉਂਕਿ ਪਿਛਲੀ ਵਾਰ ਤੁਸੀਂ ਕਿਸਾਨਾਂ ਦੇ ਨਾਲ ਖੜੇ ਹੋਏ ਸੀ, ਕਿਸਾਨਾਂ ਦੇ ਮੰਗ ਲੈ ਕੇ ਗਏ ਸੀ ਦਿੱਲੀ ਤੱਕ।
ਉਹਨੇ ਕਿਸਾਨਾਂ ਦੇ ਉਹ ਨਾਲ ਸਾਨੂੰ ਸਮਝਦੇ ਹੀ ਨਹੀਂ। ਅਸੀਂ ਤਾਂ ਫਿਰ ਮੈਂ ਕਿਸਾਨ ਹਾਂ, ਨਿਰੋਲ ਕਿਸਾਨ ਹਾਂ।
ਜੀ।
ਕਿਸਾਨ ਸਾਡਾ ਸਾਥ ਦੇਣ, ਇੱਥੇ ਭਾਰਤੀ ਜਨਤਾ ਪਾਰਟੀ ਦੀ ਤੇਰਾਂ ਦੀ ਤੇਰਾਂ ਸੀਟਾਂ ਜਿਤਾਣ।
ਜੀ। ਜੀ।
ਅਸੀਂ ਵਾਅਦਾ ਕਰਦੇ ਹਾਂ, ਮੋਦੀ ਸਾਹਿਬ ਕੋਈ ਮਨਾ ਨਹੀਂ ਕਰਦੇ।
ਜੀ।
ਪਰ ਦਰਅਸਲ ਕੀ ਹੈ ਕਿ ਜਿਹੜੀ ਅਸੀਂ ਕੋਈ ਗੱਲ ਲੈ ਕੇ ਜਾਂਦੇ ਹਾਂ, ਉਹ ਜਿਸ ਕਰਨ ਵਾਲੀ ਸਰਕਾਰ ਦੇ ਵੱਸ ਦੀ ਗੱਲ ਤਾਂ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ?
ਜੀ। ਬਿਲਕੁਲ ਜੀ।
ਹੁਣ ਮੈਂ ਕਹਿੰਦਾ ਮੈਂ ਤਾਂ ਤੁਹਾਡੇ ਕੋਲ ਦੋ ਲੀਟਰ ਖੂਨ ਕੱਢਾਂਗਾ, ਡਾਕਟਰ ਕਹਿੰਦਾ ਤੁਹਾਡੇ ਕੋਲ ਹੈ ਹੀ ਡੇਢ ਲੀਟਰ, ਫਿਰ ਮੈਂ ਜਿੱਦ ਦੋ ਲੀਟਰ ਦੀ ਕਰਾਂ ਤਾਂ ਮਤਲਬ ਤੁਸੀਂ ਕੀ ਚਾਹੁੰਦੇ ਕੀ ਹੋ ਕਿ ਬੰਦਾ ਮਾਰਨਾ ਚਾਹੁੰਦੇ ਹੋ ਜਾਂ ਦੇਸ਼ ਨੂੰ ਨੁਕਸਾਨ ਕਰਨਾ ਚਾਹੁੰਦੇ ਹੋ?
ਜੀ। ਜੀ। ਜੀ।
ਇਹਦੇ ਵਿੱਚ ਕੀ ਹੈ ਕਿ ਦੇਸ਼ ਵੀ ਬਚਣਾ ਚਾਹੀਦਾ, ਕਿਸਾਨ ਵੀ ਬਚਣੇ ਚਾਹੀਦੇ।
ਜੀ। ਜੀ।
ਅਸੀਂ ਸਾਨੂੰ ਸਾਰੀ ਚੀਜ਼ ਦੇਸ਼ ਦੇਸ਼ ਕੋਈ ਪਰਾਇਆ ਨਹੀਂ ਹੈ, ਬੇਗਾਨਾ ਨਹੀਂ ਹੈ, ਸਾਡਾ ਦੇਸ਼ ਹੈ।
ਜੀ।
ਸਾਨੂੰ ਉਹ ਚੀਜ਼ ਮੰਗਣੀ ਚਾਹੀਦੀ ਹੈ ਜਿਹੜੀ ਸਾਨੂੰ ਮਿਲ ਸਕਦੀ ਹੋਵੇ ਔਰ ਉਹ ਦੇਣ ਨੂੰ ਤਿਆਰ।
ਜੀ।
ਐਮਐਸਪੀ ਦੀ ਗੱਲ ਕਰਦੇ ਆ, ਹੁਣ ਪੰਜਾਬ ਦੇ ਵਿੱਚ ਤਾਂ ਅਸੀਂ ਸਾਰੀ ਝੋਨਾ ਕਣਕ ਜਿਹੜੀ ਚੀਜ਼ ਅਸੀਂ ਲਾਉਂਦੇ ਆ ਐਮਐਸਪੀ ਤੇ ਅਸੀਂ ਤਾਂ ਵੇਚੀ ਜਾਂਦੇ ਆ। ਇਹ ਨਹੀਂ ਸੋਚ ਰਹੇ ਪੰਜਾਬ ਦਾ ਨੁਕਸਾਨ ਕਰ ਰਹੇ ਨੇ। ਇਹ ਕਹਿੰਦੇ ਕਾਨੂੰਨ ਬਣਾ ਦਿਓ। ਜੇ ਤੁਸੀਂ ਕਾਨੂੰਨ ਬਣਾ ਦਿਓ, ਪੂਰੇ ਦੇਸ਼ 'ਚ ਬਣ ਗਿਆ। ਅੱਜ ਯੂਪੀ 'ਚ ਦੇਖੋ ਤੇ ਬਿਹਾਰ 'ਚ ਦੇਖੋ ਤੇ ਐਮਐਸਪੀ ਉੱਥੇ ਹੈ ਹੀ ਨਹੀਂ।
ਜੀ।
ਐਮਐਸਪੀ ਦੀ ਖਰੀਦ ਤਾਂ ਹਰਿਆਣਾ ਤੇ ਪੰਜਾਬ ਤੋਂ ਚੱਕੀ ਜਾ ਰਹੀ ਹੈ, ਫਿਰ ਕਿੱਥੇ ਜਾਵਾਂਗੇ ਅਸੀਂ?
ਜੀ।
ਮਤਲਬ ਕੀ ਹੈ ਕਿ ਸਰਕਾਰ ਦੇ ਅਸੀਂ ਕਿਸਾਨਾਂ ਦੇ ਅਸੀਂ ਨਾਲ ਆ। ਮੋਦੀ ਸਾਹਿਬ ਵੀ ਕਿਸਾਨਾਂ ਦੀ ਚਿੰਤਾ ਕਰਦੇ ਆ, ਆਓ ਟੇਬਲ ਤੇ ਬੈਠ ਕੇ ਆਪਾਂ ਗੱਲ ਕਰੀਏ। ਉਹ ਕਿਸੇ ਕਹਿਣ ਕਹਾਣ ਤੇ ਦੂਸਰੀ ਪਾਰਟੀਆਂ ਕਹਿੰਦੀ ਹੈ ਮਤਲਬ ਤੁਸੀਂ ਵੜਨ ਨਾ ਦਿਓ ਔਰ ਨਾ ਦਿਓ, ਤਾਂ ਫਿਰ ਤਾਂ ਨੁਕਸਾਨ ਹੈ।
ਦੂਜੀ ਗੱਲ ਕੀਤੀ ਜਾਵੇ ਤਾਂ ਅੱਜ ਸਿਮਰਨਜੀਤ ਸਿੰਘ ਮਾਨ ਜੋ ਮੌਜੂਦਾ ਸੰਸਦ ਨੇ ਸੰਗਰੂਰ ਤੋਂ, ਉਹਨਾਂ ਨੇ ਬਿਆਨ ਦਿੱਤਾ ਵੀ ਗੰਗਾ ਨਦੀ ਇੱਕ ਬਹੁਤ ਪਵਿੱਤਰ ਨਦੀ ਹੈ ਤੇ ਬਨਾਰਸ ਤੋਂ ਪ੍ਰਧਾਨ ਮੰਤਰੀ ਜੀ ਉੱਥੋਂ ਚੁਣਾਵ ਲੜਦੇ ਨੇ, ਪਰ ਉਹਦੇ ਵਿੱਚ ਸੀਵਰੇਜ ਦਾ ਪਾਣੀ ਪਾਇਆ ਜਾ ਰਿਹਾ ਹੈ, ਉੱਥੋਂ ਦੇ ਨਗਰ ਨਿਗਮ ਦਾ ਪਾਣੀ ਪਾਇਆ ਜਾ ਰਿਹਾ ਹੈ, ਟੋਇਲਟ ਦਾ ਪਾਣੀ ਪਾਇਆ ਜਾ ਰਿਹਾ ਹੈ। ਜੇ ਉਹਨੂੰ ਨਹੀਂ ਸੰਭਾਲ ਸਕਦੇ, ਦੇਸ਼ ਕਿਵੇਂ ਸੰਭਾਲਣਗੇ?
ਜਾ ਕੇ ਦੇਖ ਲੈਣ, ਉਹ ਅੱਜ ਜਾ ਕੇ ਦੇਖ ਲੈਣ ਮੋਦੀ ਦੇ ਬਾਅਦ ਜਾ ਕੇ ਕਿੰਨਾ ਉਹਨੂੰ ਬਣਿਆ ਹੋਇਆ ਸੁਰਗ ਬਣਿਆ ਹੋਇਆ।
ਜੀ। ਉਹਨਾਂ ਨੇ ਅੱਜ ਫੋਟੋਆਂ ਦੇ ਨਾਲ ਵਿਖਾਇਆ ਜੀ।
ਪਤਾ ਹੀ ਨਹੀਂ ਉਹ ਕਿੱਥੇ ਨਾਲਾ ਅਲੱਗ ਹੈ, ਉਹਦੇ ਵਿੱਚ ਕੋਈ ਪਾਣੀ ਨਹੀਂ ਪਾ ਰਿਹਾ।
ਜੀ।
ਹੁਣ ਸਿਸਟਮ ਬਣ ਰਿਹਾ ਹੈ।
ਜੀ।
ਅਹ ਮਤਲਬ ਤੁਸੀਂ ਹਰਿਦੁਆਰ ਦਾ ਦੇਖ ਲਓ, ਬਨਾਰਸ ਦਾ ਦੇਖ ਲਓ, ਜਾ ਕੇ ਦੇਖੋ, ਜਿਹੜੇ ਲੋਕ ਜਾਂਦੇ ਉਹ ਕਹਿੰਦੇ ਵਾਹ, ਉੱਥੇ ਸੁਰਗ ਬਣਾਇਆ ਪਿਆ।
ਜੀ। ਜੀ।
ਜਿਹੜੇ ਇੰਨੀਆਂ ਪਵਿੱਤਰ ਸਥਾਨਾਂ ਨੂੰ ਬੜਾ ਸਾਫ ਸੁਥਰਾ ਬਣਾਇਆ ਗਿਆ ਹੈ। ਥੋੜ੍ਹੀ ਬਹੁਤ ਕਮੀ ਹੈ, ਉਹ ਵੀ ਦੂਰ ਹੋ ਜਾਊਗੀ।
ਜੀ।
ਨਮਸਕਾਰ ਸਰ, ਮਿਹਰਬਾਨੀ ਤੁਹਾਡਾ ਸਮਾਂ ਦੇਣ ਦਾ। ਇਹ ਸੀ ਸਾਡੇ ਨਾਲ ਚੌਧਰੀ ਸੁਰਜੀਤ ਕੁਮਾਰ ਜੀ ਜਿਆਣੀ ਨੇ। ਮੈਨੂੰ ਤੋਂ ਇੱਕ ਵਾਰੀ ਇਜਾਜ਼ਤ, A B N ਲਈ ਸੰਦੀਪ ਅਬਰੋਲ। ਨਮਸਕਾਰ sir. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।